ਲਵਪ੍ਰੀਤ, ਕੀ ਹਾਲ ਚਾਲ? ਲਵਪ੍ਰੀਤ, ਕੀ ਹਾਲ ਚਾਲ ਨੇ? ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਲਵਪ੍ਰੀਤ, ਕੀ ਹਾਲ ਚਾਲ ਨੇ? ਠੀਕ ਠਾਕ ਆ?
ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚਲੋ ਜੀ। Welcome ਜੀ ਆਇਆਂ ਨੂੰ। ਹੋਰ ਲਵਪ੍ਰੀਤ, ਕੀ ਹਾਲ ਚਾਲ ਆ? ਉਹ ਫੋਨ ਆ ਗਿਆ ਸੀ ਯਾਰ, ਫੋਨ ਆ ਗਿਆ ਸੀ ਫੋਨ। ਹੋ ਜਾਣੀ ਜੁੜ ਗਏ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੋ ਜੀ। ਮੈਸੇਜ ਕਰੋ ਸਾਰੇ ਭੈਣ ਭਰਾ ਕਿੱਥੋਂ ਕਿੱਥੋਂ ਦੇਖ ਰਹੇ ਆ। Welcome ਜੀ, ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ। ਉਹ ਅਸੀਂ ਤੇ ਢਾਣੀ 'ਚ ਆਪਣਾ ਘਰ ਤੇ ਉਹ ਅਸੀਂ ਲੰਗਰ ਲਾਉਣਾ ਸੀਗਾ, ਉਹਦੇ ਵਾਸਤੇ ਫੋਨ ਆਈ ਜਾਂਦੇ ਸੀਗੇ ਤੇ ਉਹ ਰਾਏ ਕਰਦੇ ਸੀ ਵੀ ਬ੍ਰੈਡ ਬਣਾਉਣੇ, ਪਕੌੜੇ ਬਣਾਉਣੇ ਆ ਕਿ ਭੁਜੀਆ ਬਦਾਣਾ, ਉਹਦੀ ਰਾਏ ਕਰ ਰਹੇ ਸੀ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਪੱਕੇ ਪੈਂਚਰ pb ਇਕੱਤੀ ਮਾਨਸਾ ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਦਾ। ਹੋਰ ਲਵਪ੍ਰੀਤ, ਸੁਣਾ ਕੀ ਗੱਲਬਾਤ? ਠੰਡ ਬਹੁਤ ਆ ਜੀ, ਠੰਡ ਬਹੁਤ ਜ਼ਿਆਦਾ ਆ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚਲੋ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਚਾਰ ਭੈਣ ਭਰਾ ਜੁੜ ਗਏ ਨੇ, welcome ਜੀ ਆਇਆਂ ਨੂੰ ਸਾਰੇ ਭੈਣ ਭਰਾਵਾਂ ਦਾ। ਸਕਰੀਨ ਨੂੰ ਡਬਲ ਟੱਚ ਕਰੋ, ਲਾਈਕ ਕਰੋ। ਨਵੇਂ ਭੈਣ ਭਰਾ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸ਼ਾਰਟ ਵੀਡੀਓ ਤੇ ਕਮੈਂਟ ਕਰ ਦਿਓ, ਰਿਟਰਨ ਮਿਲ ਜਾਏਗਾ। ਸੇ ਹੋ ਗਈ ਜੀ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚਲੋ ਜੀ। ਪੱਕੇ ਪੈਂਚਰ pb ਇਕੱਤੀ ਮਾਨਸਾ ਵਾਲਿਆਂ ਦੀ ਲਾਈਵ ਚ ਲਈ ਬਹੁਤ ਬਹੁਤ ਧੰਨਵਾਦ। ਠੰਡ ਬਹੁਤ ਅੱਜ, ਬੋਲਿਆ ਨਹੀਂ ਜਾਂਦਾ ਚੱਜ ਨਾਲ। Welcome ਜੀ, welcome. Message ਕਰੀ ਚਲੋ ਜੀ ਸਾਰੇ ਭੈਣ ਭਰਾ। Welcome ਜੀ, welcome.
ਗੁਰੀ ਆ ਗਿਆ। ਸਤਿ ਸ਼੍ਰੀ ਅਕਾਲ ਨੰਬਰਦਾਰ ਸਾਹਿਬ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਗੁਰੀ? ਹੋਰ ਗੁਰੀ ਠੀਕ ਠਾਕ ਆ? ਲਾਈਕ ਡਨ, ਬਹੁਤ ਬਹੁਤ ਧੰਨਵਾਦ। ਹੋਰ ਗੁਰੀ? ਵਧੀਆ ਬਾਈ, ਵਧੀਆ। ਗੁਰੀ ਤੂੰ ਦੱਸ, ਹੋਰ ਠੀਕ ਠਾਕ ਆ? ਪਰਿਵਾਰ ਠੀਕ ਆ? ਠੰਡ ਬਹੁਤ ਜ਼ਿਆਦਾ ਅੱਜ, ਭੈਣ ਬੁਰਾ ਹਾਲ ਕਰ ਰੱਖਿਆ ਹੈਗਾ, ਠੰਡ ਬਹੁਤ ਜ਼ਿਆਦਾ ਆ। ਮੈਂ ਤਾਂ ਆਪ ਵਰਕਸ਼ਾਪ ਵਧਾ ਕੇ ਮੈਂ ਤਾਂ ਆਪ ਜਾ ਰਿਹਾ ਘਰ ਨੂੰ, ਜਾ ਕੇ ਮੈਂ ਕਿਹਾ ਪੈ ਜਾਂਗੇ ਰਜਾਈ ਦੱਬ ਕੇ। Welcome ਜੀ, welcome. Screen ਨੂੰ ਡਬਲ ਟੱਚ ਕਰ, ਦੋ ਜਾਣੇ ਦੇਖ ਰਹੇ ਆ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚਲੋ ਜੀ। ਪੱਕੇ ਪੈਂਚਰ ਪੀ ਇਕੱਤੀ ਮਾਨਸਾ ਵਾਲਿਆਂ ਦੇ ਲਾਈਵ ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। Welcome ਜੀ, welcome. Waheguru Waheguru Waheguru. ਗੁਰੀ ਨਗਰ ਕੀਰਤਨ ਹੋ ਗਿਆ ਤੁਹਾਡੇ? ਹਾਂ ਬਾਈ, ਠੰਡ ਬਹੁਤ ਜ਼ਿਆਦਾ ਸੀ ਯਾਰ। ਮੈਂ ਅੱਜ ਉਹ ਆਇਆ ਵੀ ਲੇਟ ਸੀ। ਨਗਰ ਕੀਰਤਨ ਆ ਨਾ ਆਪਣੇ ਦਸ ਤਰੀਕ ਦਾ, ਅਤੇ ਉਹ ਢਾਣੀ 'ਚ ਰਹਿੰਦੇ ਆਪਾਂ, ਅਤੇ ਉੱਥੇ ਫਿਰ ਇੱਕ ਕਹਿੰਦੇ ਵੀ ਆਪਾਂ ਲੰਗਰ ਲਾਇਆ ਨਹੀਂ ਕਦੇ, ਕਹਿੰਦੇ ਵੀ ਕਿਵੇਂ ਕਰੀਏ? ਮੈਂ ਕਿਹਾ ਹੋ ਜਾਓ ਇਕੱਠੇ। ਫਿਰ ਇਕੱਠੇ ਹੋ ਕੇ ਪੈਸੇ ਪਾ ਲਏ, ਪੈਸੇ ਪਾ ਕੇ ਅਤੇ ਉਦੋਂ ਆਪਾਂ ਤੜਕੇ ਫਿਰ ਪਹਿਲਾਂ ਤਾਂ ਰਾਏ ਬਣਾਈ, ਫਿਰ ਉਹ ਤੋਂ ਬਾਅਦ ਵਿਚਾਰ ਕਰਕੇ ਅਤੇ ਫਿਰ ਉਹ ਤੋਂ ਬਾਅਦ ਘਰੋਂ ਘਰੀ ਜਾ ਕੇ ਪੈਸੇ ਇਕੱਠੇ ਕਰੇ, ਫੰਡ ਇਕੱਠਾ ਕਰਕੇ ਅਤੇ ਫਿਰ ਉਹਦਾ ਦੁਕਾਨ 'ਤੇ ਗਿਆ ਸੀਗਾ। ਉਹ ਦੁਕਾਨ ਤੋਂ ਭਰਾਵਾ ਠੰਡ ਬਹੁਤ ਜ਼ਿਆਦਾ ਸੀਗੀ, ਹੌਲਾ ਜਿਹਾ ਲੱਗੀ ਗਿਆ, ਆ ਗਿਆ ਉੱਥੋਂ। ਆ ਭਾਂਡਰੀ ਵਾਲਿਆ।
Welcome ਜੀ, welcome ਜੀ, welcome. ਹੋਰ ਹੋਰ ਗੁਰੀ, ਠੀਕ ਠਾਕ ਆ? ਨਵੀਂ ਤਾਜੀ ਸੁਣਾ ਕੋਈ। ਵਾਹਿਗੁਰੂ ਜੀ ਵਾਹਿਗੁਰੂ। ਸਕਰੀਨ ਨੂੰ ਡਬਲ ਟੱਚ ਕਰਕੇ ਲਾਇਕ ਕਰ ਦਿਓ ਜੀ। ਪੱਕੇ ਪੈਂਚਰ pb31 Mansa ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਸਾਰਿਆਂ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਜੋ ਆਜੋ, ਕਰੀਏ ਗੱਲਾਂ ਬਾਤਾਂ। Welcome ਜੀ, welcome. ਆਜੋ ਆਜੋ, ਕਰੀਏ ਗੱਲਾਂ ਬਾਤਾਂ। ਆਜੋ ਜੀ, ਆਜੋ ਆਜੋ।
Welcome ਜੀ, welcome. Screen ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਰੁਪਿੰਦਰ ਕੌਰ, ਸਤਿ ਸ਼੍ਰੀ ਅਕਾਲ ਭੈਣੇ। ਰੁਪਿੰਦਰ ਭੈਣੇ, ਸਤਿ ਸ਼੍ਰੀ ਅਕਾਲ। ਉਹ ਸੌਰੀ, ਭਾਬੀ ਆ ਓਏ, ਭਾਬੀ ਆ, ਸੌਰੀ ਭਾਬੀ, ਸਤਿ ਸ਼੍ਰੀ ਅਕਾਲ। ਰੁਪਿੰਦਰ ਕੁੜੇ, ਕਿਵੇਂ ਆ? ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ ਸਰਬਜੀਤ ਬਾਈ ਜੀ। ਵਧੀਆ ਵਧੀਆ ਬਾਈ ਜੀ। ਮੈਂ ਭੈਣ ਕਹਿ ਗਿਆ ਸੀ ਭਾਬੀ ਨੂੰ, ਹੋਰ ਹੀ ਹੋ ਗਿਆ ਕੰਮ। ਰੁਪਿੰਦਰ ਕੌਰ ਤਾਂ ਫਿਰਦੀ ਆ ਭੱਜੀ। ਵਧੀਆ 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 ਚਾਹੀਦਾ। ਠੰਡ ਬਹੁਤ ਜ਼ਿਆਦਾ ਅੱਜ ਨਾ, ਠੰਡ ਬਹੁਤ ਆ। ਮੈਂ ਤਾਂ ਚੱਲ ਪਿਆ ਘਰ ਨੂੰ। ਵਾਹਿਗੁਰੂ ਵਾਹਿਗੁਰੂ। ਭਮੀਰੀ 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 ਤਾਂ ਘੁੰਮਣੀ ਆ, ਕੀ ਕਰੀਏ ਜੀ। ਮੇਰੀ ਤਾਂ ਨੈਟਵਰਕ ਤੇ ਪ੍ਰੋਬਲਮ ਕਰਕੇ ਘੁੰਮਦੀ ਆ ਬਾਈ ਜੀ ਭਮੀਰੀ। ਹੁਣ ਤਾਂ ਮੇਰੇ ਕੋਲ ਤਾਂ ਸਹੀ ਹੈ ਨਾ, ਮੇਰੇ ਕੋਲ ਤਾਂ ਭਮੀਰੀ ਘੁੰਮੀ ਨਹੀਂ ਹੈਗੀ। ਉਹ ਉਹ ਆ ਗਿਆ ਸੀਗਾ, ਫੋਨ ਆ ਗਿਆ, ਫੋਨ ਆ ਗਿਆ ਘਰੋਂ ਨੰਬਰਦਾਰਨੀ ਦਾ। ਬਾਈ ਸਰਬਜੀਤ ਦੇ ਫੋਨ ਆ ਗਿਆ ਸੀ ਘਰੋਂ ਨੰਬਰਦਾਰਨੀ ਦਾ। ਵੀਹ ਲਾਇਕ ਕਰ ਦੋ, ਫਿਰ ਆਪਾਂ ਲਾਈਵ ਬੰਦ ਕਰ ਦਾਂਗੇ ਫਿਰ, ਬਹੁਤ ਨੇ।
ਹੋਰ ਬਈ ਸਰਬਜੀਤ, ਸੁਣਾਓ ਨਵੀਂ ਤਾਜੀ। ਫੋਨ ਆ ਗਿਆ ਜੀ ਭਾਬੀ, ਫੋਨ ਆ ਗਿਆ ਜੀ, ਤੇਰੀ ਭੈਣ ਦਾ ਫੋਨ ਆ ਗਿਆ ਜੀ ਘਰੋਂ। ਫੋਨ ਆ ਗਿਆ ਜੀ ਤਾਂ ਕਰਕੇ। ਹਾਂਜੀ, ਕੋ ਲਾਈਕ ਕਰ ਦਿਓ ਜਿਹਨੇ ਨਹੀਂ ਕੀਤਾ, ਦੱਬ ਦਿਓ ਕਿੱਲੀ। ਪੰਦਰਾਂ ਹੋ ਗਏ, ਪੰਦਰਾਂ, ਦੱਬ ਦਿਓ ਕਿੱਲੀ, ਦੱਬ ਦਿਓ ਕਿੱਲੀ। ਕਾਰਤੂਸ ਆ ਜਾ ਓਏ ਕਾਰਤੂਸ। ਹਾਂ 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 ਹਾਂ, ਦੱਸ ਕੇ ਤਾਂ ਆਇਆ, ਦੱਸ ਕੇ ਤਾਂ ਆਇਆ ਬਈ। ਤਿੰਨ ਜਾਣੇ ਜੁੜ ਗਏ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ। ਪੱਕੇ ਪੈਂਚਰ ਪੀ ਕੱਤੀ ਮਾਨਸਾ ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ। ਉਹ ਮਾੜਾ ਜਿਹਾ ਕੰਮ ਸੀਗਾ, ਅਸੀਂ ਝੁਨੀਰ ਜਾ ਕੇ ਆਉਣਾ ਸੀਗਾ, ਵੀ ਸ਼ਹਿਰ ਜਾ ਕੇ ਆਉਣਾ ਸੀਗਾ, ਤਾਂ ਕਰਕੇ ਫੋਨ ਕਰੀ ਜਾਂਦੇ ਆ। ਉਹਨਾਂ ਆਖਿਆ ਮੈਂ ਸਾਢੇ ਚਾਰ ਵਜੇ ਆਊਂਗਾ, ਕਹਿੰਦੀ ਪੰਜ ਮਿੰਟ ਰਹਿ ਗਏ ਚਾਰ ਸਾਢੇ ਚਾਰ ਹੋਣ 'ਚ। ਹਾਂ, ਮੈਂ ਪਹੁੰਚਣ ਵਾਲੀ ਆ ਘਰੇ। ਹੁਣ ਤਾਂ ਦੱਸਿਆ ਨੀਗਾ, ਅੱਛਾ ਘਰੇ ਜਾ ਕੇ ਦੱਸੂ ਵੀ। ਉਹਨਾਂ ਆਖਿਆ ਮੈਂ ਠੰਡ ਬਹੁਤ, ਆਪਾਂ ਅੱਜ ਨਹੀਂ ਜਾਂਦੇ। ਉਹਨੇ ਫੋਨ ਕੱਟਤਾ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਪੱਕੇ ਪੈਂਚਰ ਵੀ ਕੱਤੇ ਮਾਨਸਾ ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਵਾਹਿਗੁਰੂ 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 ਜੀ ਵਾਹਿਗੁਰੂ। ਆਏ ਜਾਂਦਾ ਟਰੈਕਟਰ ਕੋਲ ਦੀ ਨੱਬੇ ਦੇ ਹੋਏ, ਕੋਈ ਹੌਲੀ ਨਹੀਂ ਕਰਦਾ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਪੱਕੇ ਪੈਂਚਰ ਪੀਬੀ ਇਕੱਤੀ ਮਾਨਸਾ ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਹਾਂ ਹਾਂ, ਨਹੀਂ ਫਿਰ ਵੇਲਣਾ ਤਾਂ ਆਊਗੀ ਭਰਾਵਾ, ਹੁਣ ਹੋਰ ਕੀ ਕਰੀਏ। ਫੋਨ ਤਾਂ ਕੱਟਤਾ, ਗੁੱਸੇ ਦਾ ਪਤਾ ਨਹੀਂ, ਗੁੱਸੇ ਦਾ ਜਾਏ ਤਾਂ ਪਤਾ ਲੱਗਣਾ। ਫੋਨ ਕੱਟਤਾ, ਪਰ ਫੋਨ ਕੱਟਤਾ ਬਾਈ, ਗੁੱਸੇ ਦਾ ਕੋਈ ਪਤਾ ਨਹੀਂ। ਵੇਲਣਾ ਦੇਖੀਓ ਫਿਰ ਹੁਣ ਭਾਈ ਜਾ ਕਰਨੀ ਪਊ ਕੁਛ ਤਾਂ। ਤੂੰ ਖਾਈ ਜਾਣਾ, ਵੱਡਾ ਭਾਈ ਖਾਈ ਜਾਂਦਾ, ਛੋਟਾ ਖਾ ਲੂਗਾ। ਹੈਂ ਸਰਬਜੀਤ ਬਾਈ, ਉਹ ਵੱਡਾ ਭਰਾ ਖਾਂਦਾ ਉਦੋਂ ਛੋਟਾ ਭਾਈ, ਛੋਟਾ ਭਰਾ ਵੀ ਖਾ ਲੂ। ਹੱਸੀ ਜਾਂਦਾ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਪੱਕੇ ਪੈਂਚਰ ਪੀਪੂ ਤੇ ਮਾਨਸਾ ਵਾਲਿਆਂ ਦੀ ਲਾਈਵ ਚ ਪਹੁੰਚਣ ਲਈ ਬਹੁਤ ਬਹੁਤ ਧੰਨ। ਸਹੀ ਗੱਲ ਆ ਬਾਈ, ਸਹੀ ਗੱਲ ਆ ਦਾ ਬਾਈ।
ਉਹ ਦੇਖੋ, ਘਰੇ ਰਜਾਈ 'ਚ ਵੜ ਕੇ ਬੈਠੀ ਦਾ, ਉਹ ਜਾਂਦਾ ਉੱਥੇ ਉੱਥੇ ਇਕੱਠੇ ਬਹਿੰਦੇ ਹੁੰਦੇ ਆ ਇਕੱਠੇ ਹੋ ਕੇ। ਇਹ ਬਸ ਉੱਥੇ ਬੈਠਣਗੇ ਵੀ ਘਰੇ ਮੰਜੇ ਰਜਾਈ 'ਚ ਵੜ ਜਾਓ। ਆ ਜਾਓ ਭਾਈ, ਆ ਜਾਓ, ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ ਭਾਈ, ਆ ਜਾਓ ਭਾਈ, ਆ ਜਾਓ। ਸਕਰੀਨ ਨੂੰ ਡਬਲ ਟੱਚ ਕਰਕੇ ਲਾਇਕ ਕਰੀ ਚਲੋ ਜੀ।
ਲਾਈਕ ਕਰ ਦਿਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਫੋਨ ਆ ਗਿਆ ਸੀ, ਫੋਨ ਆ ਗਿਆ ਸੀ, ਫੋਨ ਆ ਗਿਆ ਸੀ, ਦੁਬਾਰਾ ਦੁਬਾਰਾ ਫੋਨ ਆ ਗਿਆ ਸੀ ਘਰੋਂ। ਮੈਂ ਰਸਤੇ 'ਚ ਰੁਕ ਗਿਆ ਸੀ ਇਸ ਕਰਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲਾਈਕ ਕਰੀ ਚਲੋ ਜੀ, ਲਾਈਕ ਕਰ ਦਿਓ, ਵੀਹ ਲਾਈਕ ਕਰ ਦਿਓ, ਵੀਹ ਲਾਈਕ ਬਸ। ਵੀਹ ਲਾਈਕ ਤੋਂ ਬਾਅਦ ਆਪਾਂ ਲਾਈਵ ਬੰਦ ਕਰ ਦਾਂਗੇ। ਕਰ ਦੋ, ਕਰ ਦੋ, ਦੱਬ ਦੋ ਕਿੱਲੀ, ਦੱਬ ਦੋ ਕਿੱਲੀ। ਜੋ ਵੀ ਭੈਣ ਭਰਾ ਬੈਠਾ ਨਾ ਲਾਈਵ ਵਿੱਚ ਮੈਸੇਜ ਚਲੋ। ਉਹ ਊੜਾ ਬੋਤਾ ਹੁੰਦਾ, ਊੜਾ ਉੱਠ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ, ਕਰ ਦੋ ਵੀਹ ਲਾਇਕ ਤਾਂ। ਦੇਖ ਤੁਹਾਨੂੰ ਸੁਣਾ, ਹਾਂ ਸਰੋਂ, ਸਰੋਂ ਆਹ ਸਾਗ ਵਾਲੀ ਸਰੋਂ ਫੜੀ, ਸਾਗ ਸਾਗ ਤੋੜਨ ਵਾਸਤੇ। ਆਹ ਕਾਰਤੂਸ ਨੂੰ ਇਹਦੇ 'ਚ ਲੈ ਕੇ ਵਾੜਦੇ, ਕਾਰਤੂਸ ਵਾਸਤੇ ਸਰੋਂ ਆ। ਆਹ ਕਾਰਤੂਸ ਵਾਸਤੇ ਰੱਖਤੀ ਸਰੋਂ ਆਪਾਂ। ਹੂੰ ਹੂੰ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਉਹ ਸੀ ਜੀ ਆਪਣਾ ਘਰ। ਹੁਣ ਜ਼ੂਮ ਕਰਕੇ ਕਿਵੇਂ ਖਾਵਾਂ?
ਜ਼ੂਮ ਕਰਕੇ ਦਿਖਾਵਾਂ। ਇਹ ਆਹ ਸੀ ਆਪਣਾ ਘਰ, ਆਹ ਆਪਣਾ ਘਰ ਆ ਜੀ। ਮੈਸੇਜ ਕਰੀ ਚੱਲੋ ਜੀ, ਲਾਈਕ ਕਰੀ ਚੱਲੋ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। Welcome ਜੀ, welcome. Welcome ਜੀ, welcome. Screen ਨੂੰ ਡਬਲ ਟੱਚ ਕਰਕੇ ਲਾਈਕ ਕਰੀ ਜੀ। ਪੱਕੇ ਪੈਂਚਰ pb ਇਕੱਤੀ ਮਾਨਸਾ ਵਾਲਿਆਂ ਦੇ ਵਿੱਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਠੀਕ ਹੈ ਜੀ, ਫਿਰ ਆਪਾਂ ਲਾਈਵ ਕਰਦੇ ਹਾਂ ਹੁਣ ਬੰਦ।